ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਹੋਪ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਬਹੁਤ ਬਹੁਤ ਆਪਣੇ YouTube channel Mister and Missus Bassi ਤੇ। ਤੇ ਬਾਸੀ ਸਾਡੀ ਗੋਤ ਹੈ ਜੀ। ਜਿਹੜੇ ਨਵੇਂ ਭੈਣ ਭਰਾ ਜੁੜਦੇ ਆ, ਉਹ ਕਾਫੀ ਸਾਨੂੰ ਮੈਸੇਜ ਕਰਦੇ ਆ ਕਿ ਜੀ ਤੁਸੀਂ ਬੱਸੀ ਪਠਾਣਾ ਤੋਂ, <coughs> ਸੌਰੀ, ਆ ਤੁਹਾਡਾ ਪਿੰਡ ਬੱਸੀ ਹੈ ਜੀ। ਨਹੀਂ ਜੀ, ਸਾਡਾ ਪਿੰਡ ਨਹੀਂ ਬੱਸੀ ਹੈਗਾ, ਨਾ ਅਸੀਂ ਬੱਸੀ ਪਠਾਣਾ ਤੋਂ ਆ। ਅਸੀਂ ਸਾਡੀ ਗੋਤ ਹੈ ਜੀ ਬਾਸੀ, ਯਾਨੀ ਕਿ ਉਹ ਲਿਖਣ ਦੇ ਵਿੱਚ ਬੱਸੀ ਬਣਦਾ, ਬਟ ਬਾਸੀ ਆ ਜੀ। ਬੱਬੇ ਨੂੰ ਕੰਨਾ, ਸੱਸੇ ਨੂੰ ਸਿਹਾਰੀ ਕਿ ਪਤਾ ਨਹੀਂ ਬਿਹਾਰੀ, ਸਿਹਾਰੀਆਂ ਬਿਹਾਰੀਆਂ ਸਭ ਭੁੱਲੀਆਂ ਪਈਆਂ ਨੇ ਜੀ ਹੁਣ। ਤੇ ਦਿਨ ਅੱਜ ਮੈਨੂੰ ਇਹ ਨਹੀਂ ਪਤਾ ਵੀ ਦਿਨ ਕਿਹੜਾ, ਬਟ ਇੰਨਾ ਪਤਾ ਕਿ ਅੱਜ ਹੈਗੀ ਚੌਵੀ ਅਪ੍ਰੈਲ ਤੇ ਚੌਵੀ ਅਪ੍ਰੈਲ ਨੂੰ ਸਾਡੇ ਵਰਗੀਆਂ ਮਹਾਨ ਹਸਤੀਆਂ ਜਿਹੜੀਆਂ ਦੁਨੀਆ ਤੇ ਆਈਆਂ ਸੀ, ਤੇ ਫਿਰ ਉਦੋਂ ਤੋਂ ਆਪਾਂ ਬਸ ਦੁਨੀਆ ਦੇ ਰੀਤੀ ਰਿਵਾਜ ਆਪਾਂ ਸਾਰਾ ਕੁਝ ਹੀ ਬਦਲ ਕੇ ਰੱਖਤਾ ਹਨਾ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਕਿ ਮੇਰਾ ਜਿਹੜੇ ਦਿਨ ਦੀ ਸ਼ੁਰੂਆਤ ਉਹ ਅੱਜ ਕਿਵੇਂ ਦੀ ਹੋਈ। ਪਹਿਲਾਂ ਤਾਂ ਮੈਂ ਤੁਹਾਨੂੰ ਸਾਢੇ ਬਾਰਾਂ ਹੋ ਚੁੱਕੇ ਆ, ਸਹੀ ਸਹੀ ਸਾਢੇ ਬਾਰਾਂ ਹੋ ਚੁੱਕੇ ਆ ਤੇ ਮੈਂ ਸਵੇਰ ਦੀ ਹੀ ਬੈੱਡ ਤੇ ਆ ਹਜੇ ਤੱਕ। ਸਾਡੇ ਘਰਦਿਆਂ ਦਾ ਕੋਈ ਅਤਾ ਪਤਾ ਨਹੀਂ ਵੀ ਕੌਣ ਕਿੱਥੇ ਕਿੱਥੇ ਗਿਆ। ਗਗਨ ਸਕੂਲ ਚਲੀ ਗਈ, ਬੱਚੇ ਸਕੂਲ ਚਲੇ ਗਏ ਤੇ ਪ੍ਰਧਾਨ ਸਾਹਿਬ ਨੇ ਕੋਰੀਅਰ ਲਗਵਾਉਣ ਜਾਣਾ ਸੀ, ਸਾਡੇ ਬਾਹਰ ਵਾਲੇ ਕੋਰੀਅਰ ਸੀ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੋਣਾ ਕੱਲ੍ਹ ਵਾਲੀ ਦੇ ਵਿੱਚ। ਤੇ ਪ੍ਰਧਾਨ ਸਾਹਿਬ ਵਿਚਾਰੇ ਸਵੇਰ ਦੇ ਕੋਰੀਅਰ ਲਗਵਾਉਣ ਗਏ ਹੋਏ ਸੀ। ਹੁਣ ਪ੍ਰਧਾਨ ਸਾਹਿਬ ਮੰਮੀ ਨੂੰ ਲੈ ਕੇ ਗਏ ਹੋਏ ਆ ਹਸਪੀਟਲ, ਮੰਮੀ ਨੇ ਦੰਦ ਲਵਾਉਣੇ ਸੀ। ਤੇ ਮੈਂ ਫੋਨ ਕੀਤਾ ਉੱਠ ਕੇ, ਮੈਂ ਕਿਹਾ ਵੀ ਮੈਂ ਸੁੱਤੀ ਪਈ, ਮੈਨੂੰ ਕਿਸੇ ਨੇ ਚਾਹ ਨਹੀਂ ਪੁੱਛੀ, ਕਿਸੇ ਨੇ ਪਾਣੀ। ਮੈਂ ਕਿਹਾ ਵੀ ਅੱਜ ਮੈਂ ਬਰਥਡੇ ਗਰਲ ਹੋ ਸਕਦਾ ਮੈਨੂੰ ਜ਼ਿਆਦਾ ਪਿਆਰ ਕਰਨ, ਐਕਸਟਰਾ ਪਿਆਰ ਕਰਨ, ਪਰ ਕੋਈ ਐਕਸਟਰਾ ਪਿਆਰ ਪਿਊਰ ਨਹੀਂ ਹੈਗਾ, ਜਿਹੜਾ ਹੈਗਾ ਨਾਰਮਲ ਜਿੱਦਾਂ ਉਹੀ ਚੱਲ ਰਿਹਾ ਸਾਰਾ ਕੁਛ। ਤੇ ਮੈਂ ਸਾਢੇ ਕੁ ਦਸ ਵਜੇ ਉੱਠੀ, ਸਾਢੇ ਦਸ ਵਜੇ ਉੱਠ ਕੇ ਮੈਂ ਇੱਕ ਗੇੜਾ ਗੂੜਾ ਜਿਹਾ ਕੱਢਿਆ ਬਾਹਰ, ਪਾਣੀ ਪੂਣੀ ਕੀਤਾ ਹਣ ਪੀਤਾ ਕੇ, ਤੇ ਫਿਰ ਮੈਂ ਦੇਖਿਆ ਵੀ ਹੁਣ ਆ ਗਏ ਪ੍ਰਧਾਨ ਸਾਹਿਬ। ਪ੍ਰਧਾਨ ਸਾਹਿਬ ਨਹੀਂ ਆਏ ਹੈਗੇ। ਫਿਰ ਮੈਂ ਹਾਰ ਕੇ ਹਿੰਮਤ ਕੀਤੀ, ਮੈਨੂੰ ਭੁੱਖ ਲੱਗੀ ਹੋਈ ਸੀ, ਮੈਂ ਆਪਣੀਆਂ ਦੋ ਰੋਟੀਆਂ ਬਣਾਈਆਂ ਤੇ ਮੈਂ ਖਾਧੀਆਂ। ਤੇ ਹੁਣ ਫਿਰ ਐਂ ਦਿਲ ਕਰਦਾ ਕਿ ਸੌਂ ਜਾ, ਤੇ ਪਤਾ ਨਹੀਂ ਕੀ ਹੋਇਆ ਰਾਤ ਦਾ ਨਾ, ਆਹ ਸਾਰੇ ਸ਼ੋਲਡਰ ਪੇਨ ਦੋਨੋਂ ਸਾਈਡ ਹੀ ਹੋਈ ਜਾ ਰਿਹਾ। ਤਾਂ ਜਦੋਂ ਮੈਂ ਉੱਠਦੀ ਹਾਂ ਤਾਂ ਬੜੇ ਹੀ ਚੱਕਰ ਆ ਰਹੇ ਨੇ, ਅਜੀਬ ਜਿਹੀ ਫੀਲਿੰਗ ਹੋਈ ਜਾ ਰਹੀ, ਤੇ ਦਿਲ ਵੀ ਕਰ ਰਿਹਾ ਵੀ ਉੱਠ ਅਮਨ ਕੰਮ ਕਰ, ਕਿਉਂਕਿ ਕੰਮ ਇੰਨਾ ਜ਼ਿਆਦਾ ਹੋਇਆ ਪਿਆ ਨਾ। WhatsApp ਤੇ ਮੈਸੇਜ ਇੰਨੇ ਆਏ ਪਏ ਬੁਟੀਕ ਵਾਲੇ ਤੇ। ਤੇ ਮੈਂ ਇਸ ਚੀਜ਼ ਦੀ ਮੈਨੂੰ ਬੜੀ ਖੁਸ਼ੀ ਹੈ ਯਾਰ ਵੀ ਤੁਹਾਨੂੰ ਸਾਰਿਆਂ ਨੂੰ ਮੇਰਾ ਬਰਥਡੇ ਯਾਦ ਆ ਹਨਾ। ਮੈਂ ਤਾਂ ਸਿਰਫ ਇੱਕ ਜਸਟ ਵੀਡੀਓ ਦੇ ਵਿੱਚ ਕਿਹਾ ਸੀ, ਇੰਨੇ ਮੈਸੇਜ ਆਏ ਹੋਏ WhatsApp ਤੇ ਬੁਟੀਕ ਵਾਲੇ ਤੇ ਵੀ, ਜਿਹੜਾ ਮੇਰਾ ਪਰਸਨਲ ਨੰਬਰ ਉਹਦੇ ਤੇ ਵੀ, ਵੀ ਅਮਨ ਹੈਪੀ ਬਰਥਡੇ, ਤੁਸੀਂ ਆਪਣਾ ਦਿਨ ਇੰਜੋਏ ਕਰਿਓ। ਤੇ ਯਾਰ ਮੈਂ ਤੁਹਾਨੂੰ ਇਸ ਲਈ ਦੱਸਣਾ ਚਾਹੁੰਦੀ ਹਾਂ ਕਿ ਮੈਂ ਆਪਣਾ ਦਿਨ ਇੱਦਾਂ ਇੰਜੋਏ ਕੀਤਾ, ਇੱਦਾਂ ਮੇਰੇ ਦਿਨ ਦੀ ਸ਼ੁਰੂਆਤ ਹੋਈ ਅੱਜ, ਵੀ ਮੈਂ ਸਵੇਰ ਦੀ ਉੱਠ ਕੇ ਬਸ ਰੋਟੀ ਖਾ ਕੇ ਹੁਣ ਫੇਰ ਬੈੱਡ ਤੇ ਸੋਨੂੰ ਦਾ ਫੋਨ ਆਇਆ, ਉਹਦੇ ਨਾਲ ਗੱਲਾਂ ਬਾਤਾਂ ਕੀਤੀਆਂ, ਅੱਧਾ ਪੌਣਾ ਘੰਟਾ ਗੱਲਬਾਤ ਚੱਲੀ। ਤੇ ਵੀ ਕੋਈ ਖਾਸ ਦਿਨ ਲੱਗ ਨਹੀਂ ਰਿਹਾ ਵੀ ਇੰਜੋਏ ਹੋਊਗਾ, ਕਿਉਂਕਿ ਇੰਜੋਏ ਆਪਣਾ ਕੀ ਆ, ਹੁਣ ਸਫਾਈ ਕਰਨੀ ਹੈ ਯਾਰ, ਹਜੇ ਰਸੋਈ ਸਾਫ਼ ਕਰਨ ਵਾਲੀ ਪਈ ਹੈ। ਵੈਸੇ ਤਾਂ ਥੋੜ੍ਹਾ ਬਹੁਤਾ ਕਰ ਲਿਆ ਸੀ ਸਵੇਰੇ ਮੰਮੀ ਹੋਰਾਂ ਨੇ, ਪਰ ਮੈਨੂੰ ਆਦਤ ਹੈ ਕਿ ਇੱਕ ਵਾਰੀ ਮੈਂ ਆਪ ਵੇਖਣਾ ਹੀ ਵੇਖਣਾ ਸਾਰਾ ਕੰਮ। ਤੇ ਟੈਨਸ਼ਨਾਂ ਬਹੁਤ ਨੇ ਜੀ, ਟੈਨਸ਼ਨਾਂ ਦੇ ਵਿੱਚ ਕੁਛ ਨਹੀਂ ਚੰਗਾ ਲੱਗਦਾ ਹੈਗਾ ਬੰਦੇ ਨੂੰ ਹਨਾ। ਤੇ ਕਾਫੀ ਫੋਨ ਮੈਸੇਜ ਨੇ, ਦੀਦੀ ਤੁਸੀਂ ਇੰਜੋਏ ਕਰਿਓ। ਬਾਕੀ ਦੇਖਦੇ ਹਾਂ ਜਿੱਦਾਂ ਜਿੱਦਾਂ ਵੀ ਹੋਇਆ ਤੁਹਾਡਾ ਜ਼ਰੂਰ ਸ਼ੇਅਰ ਕਰਾਂਗੇ। ਅਗਰ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਠੀਕ ਹੈ। ਬਾਕੀ ਦੇਖਦੇ ਹਾਂ ਹੁਣ ਅੱਗੇ ਦਾ ਕੀ ਪ੍ਰੋਗਰਾਮ ਹੈ, ਕੀ ਪਲਾਨ ਹੈ, ਤੁਸੀਂ ਬਣੇ ਰਹੋ ਵਲੌਗ ਦੇ ਵਿੱਚ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ।
ਤੇ ਲਓ ਜੀ, ਅਮਨ ਵਾਸਤੇ ਸਰਪ੍ਰਾਈਜ਼ ਗਿਫਟ ਆਇਆ ਹੋਇਆ ਤੇ ਅਮਨ ਹੁਣ ਚੈੱਕ ਕਰ ਰਹੀ ਹੈ ਵੀ ਕੀ ਆਇਆ ਸਰਪ੍ਰਾਈਜ਼ ਗਿਫਟ ਮੇਰੇ ਵਾਸਤੇ।
ਆਹੋ, ਗਿਫਟ ਹੋਣਾ ਕਿਤੇ।
ਕੈਨੇਡਾ ਤੋਂ।
ਮੈਂ ਸਮਝਦੇ ਕੈਨੇਡਾ ਤੋਂ ਐਵੇਂ ਨਹੀਂ ਆ ਗਿਆ, ਇਹਨੂੰ ਕੋਈ ਡੱਬੇ ਡੁੱਬੇ ਚ ਪੈਕ ਕਰਕੇ ਨਹੀਂ ਭੇਜਿਆ ਉਹਨਾਂ ਨੇ, ਹਨਾ?
ਹੂੰ,
ਪਰ ਪੜਿਆ ਵੀ ਨਹੀਂ ਆਪਾਂ ਕਿੱਥੋਂ ਆਇਆ।
ਕੈਨੇਡਾ ਤੋਂ ਹੀ ਆਇਆ ਅਮਨ ਤੇਰੇ ਵਾਸਤੇ ਗਿਫਟ।
ਹੂੰ
ਅੱਜ ਅਮਨ ਦਾ ਬਰਥਡੇ ਹੈ ਤੇ ਅਮਨ ਦੇ ਬਰਥਡੇ ਵਾਲੇ ਦਿਨ ਹੀ ਕੋਰੀਅਰ ਆ ਗਿਆ ਭਾਈ ਇੱਕ ਕੱਪੜਿਆਂ ਦਾ। ਬਹੁਤ ਟਾਈਮ ਲੱਗਦਾ ਅਮਨ, ਹੈ ਨਾ ਟਾਈਮ ਡੇਢ ਤਾਂ ਅਮਨ ਨੇ ਤਾਂ ਪੂਰਾ।
ਜਿਹਨੇ ਦੇੜਨੀਆਂ ਹਿੱਕਾਂ ਉਹ ਲਾਇਸੈਂਸ ਨਹੀਂ ਲੈਂਦੇ।
ਲਓ ਜੀ, ਸੂਟਾਂ ਹੀ ਸੂਟ
ਸੂਟ ਸੂਟ ਸੂਟ।
ਹੈਂ।
ਸੱਚੀ ਮੈਂ ਕੈਨੇਡਾ ਹੀ ਲੱਗਣ ਦੀ।
ਅੱਛਾ,
ਹੂੰ ਲੋ ਦੀਦੀ, ਗਾਹ ਗਰੇਵਾਲ ਦੀਦੀ, ਤੁਹਾਡੇ ਵਾਲਾ ਸੂਟ ਮੈਨੂੰ ਫਿੱਟ ਆ ਗਿਆ ਪੂਰਾ ਤੇ ਮੈਂ ਪਾ ਕੇ ਦੇਖਿਆ ਵਾ ਤੇ ਪੂਰਾ ਸਹੀ ਲੱਗ ਰਿਹਾ ਵਾ, ਬਟ ਐ ਕਿ ਥੋੜਾ ਜਿਹਾ ਮੈਨੂੰ ਉੱਚਾ ਛੱਤੀ ਹੈ।
ਹੁਣ ਅਮਨ ਤੈਨੂੰ ਤੈਨੂੰ ਕੀ ਲੱਗਦਾ ਕਿ ਗਰੇਵਾਲ ਦੀਦੀ ਤੇਰੇ ਤੇਰੇ ਵਾਸਤੇ ਭੇਜਿਆ ਇਹ?
ਤੇ ਹੋਰ ਮੇਰੇ ਵਾਸਤੇ ਭੇਜਿਆ, ਮੇਰੇ ਬਰਥਡੇ ਦਾ ਗਿਫਟ ਭੇਜਿਆ ਇਹਨਾਂ ਨੇ।
ਹੈਂ,
ਗਗਨ, ਮੈਨੂੰ ਤੇ ਬਰਥਡੇ ਦਾ ਗਿਫਟ ਆ ਗਿਆ ਵਾ, ਤੂੰ ਰਹਿ ਗਈ ਵਾ। ਮੈਨੂੰ ਤੇ ਬਰਥਡੇ ਦਾ ਗਿਫਟ ਆ ਗਿਆ ਨਹੀਂ ਨੇ।
ਇਹ ਕਿਹਦਾ ਸੂਟ ਹੈ?
ਸੋਹਣਾ ਸੋਹਣਾ ਲੱਗਦਾ ਹੈ।
ਹੈ? ਆਹ ਕਿਹਦਾ ਸੂਟ ਇੰਨਾ ਪੁਰਾਣਾ
ਉੱਚਾ ਨਾ ਸੂਟ, ਬਾਕੀ ਨਹੀਂ ਉੱਚਾ ਸੋਹਣਾ ਲੱਗਦਾ, ਜੱਚ ਰਿਹਾ।
ਹਾਂ।
ਆਪਾਂ ਕਦੀ ਪਾਇਆ ਨਹੀਂ ਉੱਚਾ ਤਾਂ ਲੱਗ ਰਿਹਾ।
ਸਲਵਾਰ ਦੇ ਪਹਿਲਾਂ ਪੁਰਾਣੀ ਹੁੰਦੀ ਜਿਵੇਂ। ਕਿਹਦਾ ਸੂਟ ਪਾਇਆ ਇਹ?
ਗਰੇਵਾਲ ਦੀਦੀ ਦਾ। ਨਹੀਂ ਦੱਸ ਮੈਂ ਜੱਚ ਰਿਹਾ ਕਿ ਨਹੀਂ ਜੱਚ ਰਿਹਾ ਹੈ?
ਨਹੀਂ ਨਹੀਂ, ਵਧੀਆ ਲੱਗ ਰਿਹਾ ਏ, ਵਧੀਆ ਲੱਗ ਰਿਹਾ ਏ। ਹਾਏ, ਪੂਰਾ ਸਾਈਜ਼ ਹੈ ਫਿਰ ਗਰੇਵਾਲ ਦੀ ਦਾ ਤੇ ਆਪਣਾ ਹਨਾ।
ਉਹ ਉਹੀ ਸੂਟ ਭੇਜ ਤੇਰੇ ਸਾਰੇ ਸਵਾ ਸਵਾ ਕੇ ਰੱਖ ਲੈਣੇ।
ਹੋਰ ਉਹੀ ਫਿਰ ਤੇ ਇੱਕ ਅੱਧਾ ਦੱਬ ਲੈਣਾ ਸੀ।
ਨਹੀਂ ਕਰੋ ਤਾਂ ਜੱਚ ਰਿਹਾ ਸਲਵਾਰ ਤੇ ਏਡੀ ਸੀ।
ਕਹਿ ਦੇਣਾ ਹੈਗਾ ਰਸਤੇ 'ਚ ਪਾਰਸਲ ਵਾਲਿਆਂ ਨੇ ਕੱਢ ਲਿਆ ਹੋਣਾ।
ਸਲਵਾਰ ਫਿਰ ਐਡੀ ਬਣਦੀ ਨਹੀਂ ਤਾਂ ਕਰਕੇ ਲੱਗਣ ਡਿਆ ਵਾ। ਆ ਦੇ
ਉਹ ਫਿਰ ਆਹੋ, ਤੇਰਾ ਸਾਈਜ਼ ਵੱਡਾ ਹੋਣਾ ਨਾ ਉਹਨਾਂ ਦਾ, ਲੰਬੇ ਹੋਣਗੇ ਉਹ।
ਆ ਦੇ ਉਹ ਜਿਹੜੀ ਬਾਹਰ ਵਾਲੇ ਸਲਵਾਰਾਂ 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 ਇਦਾਂ ਹੀ ਹੁੰਦੀਆਂ ਵੈਸੇ। ਦੇ ਲੋ ਲਓ ਦੀਦੀ, ਮੈਨੂੰ ਆ ਗਿਆ ਸੂਟ ਪੂਰਾ ਫੁੱਟ ਤੇ
ਹੂੰ।
ਫੁੱਟ ਕੀ ਫਿੱਟ?
ਫਿੱਟ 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 ਤੇ thank you ਤੁਹਾਡਾ ਬਹੁਤ ਬਹੁਤ।
ਹਾਂ,
ਆਇਆ ਵੀ ਮੇਰੇ ਬਰਥਡੇ ਵਾਲੇ ਦਿਨ ਹੀ ਹੈ। ਦੇਖੋ ਇਹ ਇਹਨੂੰ ਕਹਿੰਦੇ ਹੁੰਦੇ ਇਨਸੀਡੈਂਟ ਕੂਲ ਐਕਸੀਡੈਂਟ।
ਕੋ ਇਨਸੀਡੈਂਟ, ਕੋ ਇਨਸੀਡੈਂਟ। ਹੂੰ,
ਐਕਸੀਡੈਂਟ ਹੋ ਗਿਆ ਸੀ ਮੇਰੇ ਨਾਲ ਬਰਥਡੇ ਵਾਲੇ ਦਿਨ।
ਹਾਂ, ਗੱਲ ਤਾਂ ਬੜੀ ਲੈਣੀ ਹੈ।
ਲੈ ਮੈਂ ਤਾਂ ਇਹੀ ਪਾ ਕੇ ਆਉਣਾ ਬਾਜ਼ਾਰ। ਅਗਰ ਇੱਕ ਵਾਰ ਦੁਨੀਆ ਹਿੱਲ ਜੂਗੀ ਵੇਖ ਕੇ।
ਆਹੋ, ਗਰੇਵਾਲ ਗਰੇਵਾਲ ਦੀਦੀ ਨੇ ਤੇਰੇ ਛਿੱਤਰ ਲਾਉਣੇ ਨੇ ਇੰਨੇ ਜਿੰਨੇ ਵੀ ਕਹਿ ਦੇ।
ਸਲਵਾਰ ਨੇ ਥੱਲੇ ਡੇਗੀ ਵੇਖ ਕੇ, ਲੋਅਰ ਪਾਈ ਹੋਈ ਥੱਲੇ। ਆਹ ਦੇਖੋ ਥੱਲੇ ਲੋਅਰ।
ਨਹੀਂ, ਮੈਂ ਸਲਵਾਰ ਸੋਹਣੀ ਲੱਗਣ ਦੀ ਸੀ, ਆਪਾਂ ਕਦੀ ਸਵਾਈ ਨਹੀਂ ਹੈਗੀ।
ਹੋਰ ਆਪਾਂ ਕਦੀ ਪਾਈ ਨਹੀਂ ਹੈਗੀ ਇਹ ਜਿਹੀ। ਲੈ ਫਿਰ ਮੈਂ ਤਾਂ ਅੱਜ ਫਿਰ ਇਹੀ ਪਾ ਕੇ ਜਾਣਾ। ਗਰੇਵਾਲ ਦੀਦੀ ਨੂੰ ਪੁੱਛ ਲੈਣਾ ਵੀ ਦੀਦੀ ਹੁਣ ਤੁਹਾਨੂੰ ਨਵਾਂ ਬਣਾ ਕੇ ਭੇਜ ਦੇਣਾ, ਮੈਂ ਹੀ ਪਾ ਲੈਣਾ। ਅਗਰ ਨਾਲ ਜਦੋਂ ਹੀਲ ਪਾਈ ਨਾ, ਗੱਲ ਬਣ ਜਾਣੀ ਵਾ ਪੂਰੀ ਬੰਬ।
ਲੈ ਕਰ ਕੌਣ ਕਹਿ ਦੂੰਗਾ ਵੀ ਅਸੀਂ ਇੰਡੀਆ 'ਚ ਰਹਿੰਦੇ ਆ? ਤੇ ਗੱਲ ਪਰ ਰੱਬ ਨੇ ਸਾਡੀ ਕਿਸਮਤ 'ਚ ਲਿਖਿਆ ਹੋਇਆ ਜੇ ਇੰਡੀਆ, ਕਿਤੇ ਅਸੀਂ ਕਿਤੇ ਲੱਗਦੇ ਵੀ ਇੰਡੀਆ 'ਚ ਰਹਿਣ ਵਾਲੇ ਸੀ। ਦੇਖੋ ਗਗਨ, ਦੇਖ ਨਹੀਂ ਜੁੱਤੀ ਦਾ ਕਿਵੇਂ ਲੱਗਣ ਦੀ ਸਵਾਲ
ਮੈਡਮ ਬਣ ਗਈ ਤੂੰ ਤਾਂ ਪੂਰੀ।
ਹਾਂ,
ਹੈ।
ਅਮਨ, ਤੂੰ ਤਾਂ ਮੈਡਮ ਲੱਗਣ ਡਈ ਹੈ।
ਮੈਂ ਮੈਡਮ ਹੈਗੀ ਆ ਤੇ ਹੁਣ ਤੁਹਾਡਾ ਕੀ ਮਤਲਬ ਕਹਿਣ ਦਾ?
ਅੱਛਾ
ਤੁਹਾਡੇ ਕਹਿਣ ਦਾ ਕੀ ਮਤਲਬ ਅਸੀਂ ਚਪੜਾਸੀ ਲੱਗਦੇ ਆ?
ਹਾਂ, ਖਬਰਦਾਰ ਜੇ। ਹਾਂ, ਅਸੀਂ ਸਾਨੂੰ ਸਕੂਲ ਚ ਪੀਅਨ ਲੱਗਦੇ ਆ? ਮੈਂ ਪੀਅਨ ਵੀ ਆਪਣੀ ਟੌਰ ਹੁੰਦੀ ਹੈ।
ਠੀਕ ਹੈ, ਤੂੰ ਨਾ ਮੈਨੂੰ ਬੋਲਣ ਦੇਈਂ।
ਬੋਲਣ ਜੋਗਾ ਛੱਡਦੇ ਨਹੀਂ ਕਿਸੇ ਨੂੰ ਜਦੋਂ ਆਪਾਂ ਬੋਲਣ ਲੱਗ ਜਾਈਏ। ਲੈ ਨੀ ਮੇਰਾ ਸੋਹਣਾ ਲੱਗਣ ਡਿਆ, ਲੈ ਚੱਕ ਫਿਰ ਆਪਾਂ ਤੇ ਪਾ ਕੇ ਚੱਲਿਆ।
ਬਾਬਾ ਲਵੋ ਜੀ ਤੂੰ ਵਿਚਾਰੀ। ਨਹੀਂ, ਅਮਨ ਨੂੰ ਗਿਫਟ ਭੇਜਿਆ ਤੇ ਮੈਂ ਮਾੜੀ ਆ, ਮੈਨੂੰ ਕਾਹਤੋਂ ਗਿਫਟ ਭੇਜਿਆ? ਦਿਖਾਈ ਕਿਹੜਾ ਸੂਟ।
ਇਹ ਖੁਦ ਅਸੀਂ ਵਰਕ ਕੀਤਾ ਹੋਇਆ ਜੀ। ਤੁਸੀਂ ਅਗਰ ਇਸ ਤਰ੍ਹਾਂ ਦਾ ਵਰਕ ਕਰਵਾਉਣਾ ਚਾਹੁੰਦੇ ਤਾਂ ਤੁਸੀਂ ਕਰਵਾ ਸਕਦੇ ਹੋ। ਸਾਰਾ ਆਰੀ ਦਾ ਤੇ ਥ੍ਰੈਡ ਦਾ ਵਰਕ ਹੈ, ਬੈਟ ਕੀਤਾ ਸਾਰਾ ਆਰੀ ਦਾ ਵਰਕ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ ਬਾਹਾਂ ਤੇ। ਆਪਾਂ ਇਸ ਨੂੰ ਰੈੱਡ ਪੇਸਟਿੰਗ ਪੱਟੀ ਲਗਾ ਕੇ ਜਿਹੜਾ ਫਿਨਿਸ਼ਿੰਗ ਕੀਤਾ ਪ੍ਰੋਪਰ ਦੁਪੱਟੇ ਨੂੰ ਵੀ ਤੇ ਸੂਟ ਨੂੰ ਵੀ। ਬਹੁਤ ਸੋਹਣਾ ਸੂਟ ਰੈਡੀ ਹੋਇਆ।
ਤੇ ਕਿਉਂ ਨਾ ਆਪਾਂ ਉੱਪਰ ਆਰੀਆਂ ਲਾ ਕੇ ਵੀ ਪਲੇਨ ਸੂਟ ਤੇ ਬਣਾ ਲਾ ਤੇ ਆਰੀ ਵਰਕ ਕੀਤਾ ਹੋਇਆ।
ਆਰੀ ਤੋਂ ਉਦੋਂ ਗਲੇ ਤੇ ਆਰੀ ਤੇ ਗਲੇ ਤੇ ਫਿਰ ਜਾਣੀ ਜਦੋਂ ਪਾਇਆ ਅਗਲੇ ਨੇ, ਤੇ ਸਾਹਮਣੇ ਵੇਖਣ ਵਾਲੇ ਐਂਟੀਆਂ ਦੇ ਗਲੇ ਤੇ ਆਰੀ ਫਿਰ ਜਾਣੀ ਨਾ। ਇਹਨੂੰ ਕਹਿੰਦੇ ਆਰੀ ਵਰਕ, ਯਾਨੀ ਕਿ ਆਰੀ ਵਰਕ ਕਰ ਰਹੀ ਪੂਰਾ।
ਹਾਂ ਹਾਂ, ਸਾਹਮਣੇ ਇਧਰੋਂ ਆਂਟੀ ਆਵੇ ਤੇ ਆਂਟੀ ਬਸ ਐਨ ਮੱਚ ਜੇ।
ਮੱਚੇ ਆ ਮੇਰੇ ਸ਼ਾਇਦ ਅੱਧੇ ਤਾਂ ਮੱਚੇ ਪਏ ਆ।
ਮੱਚਣਾ ਬੰਦ ਹੈ।
ਹਾਂ, ਅੱਧੇ ਤਾਂ ਮੈਂ ਪਿੰਡਾਂ ਦੇ ਮੇਰੇ ਸ਼ਾਇਦ ਮੱਚੇ ਪਏ ਆ। ਨਹੀਂ ਫਿਰ ਵੀ ਨੱਕ ਨੂੰ ਮੈਂ ਮਰਨੇ ਨੂੰ ਕਿਹਾ ਸੀ।
ਹੌਲੀ।
ਆਹ ਦੇਖ, ਮੈਂ ਟੇਲਰ ਨੇ ਕਰਤਾ ਕੰਮ ਖਰਾਬ। ਮੈਨੂੰ ਕਿਹਾ ਥੋੜੀ ਵੀ ਇੰਨੀ ਕੁ ਕੁੜਤੀ ਬਣਾਈ ਸ਼ਾਰਟ, ਉਹਨੇ ਬਹੁਤ ਜ਼ਿਆਦਾ ਸ਼ਾਰਟ ਬਣਾਤੀ।
ਇਹ ਵੀ ਸੋਹਣਾ ਲੱਗ ਰਿਹਾ।
ਅੱਜ ਮੈਂ ਕਾਕਾ ਬਣਿਆ ਵਾਂ, ਅੱਜ ਮੇਰਾ ਬਰਥਡੇ।
ਹਾਂ,
ਅੱਜ ਮੇਰਾ ਬਰਥਡੇ, ਅੱਜ ਮੈਂ ਕਾਕਾ ਬਣਿਆ।
ਇਦਾਂ ਨਾ ਕਹਿ ਰਾਣੀ ਬੋਲਣ ਦੇ।
ਸਾਨੂੰ ਸਾਡੇ ਭਰਾ ਦਾ ਇੰਨਾ ਕੁ ਜ਼ਿਆਦਾ ਡਰ, ਇੰਨਾ ਕੁ ਡਰ। ਗਗਨ ਕਹਿੰਦੀ ਏਦਾਂ ਨਾ ਕਹਿ ਕੁੱਤੀ, ਕਹਿੰਦੀ ਉਹਨੂੰ ਛਿੱਤਰ ਬੜੇ ਪੈਣੇ ਨੇ, ਕਹਿਣਾ ਤੈਨੂੰ ਮੈਂ ਬਣਾਉਣਾ ਕਾਕਾ ਜਾ ਖਲੋ ਜਾ। ਆਏ ਮੰਮਾ ਕਾਕਾ ਬਣ ਗਿਆ ਨਾ, ਹਨਾ? ਤੇ ਸਰਬਜੀਤ ਭੈਣ ਕਹਿੰਦੀ ਆਹੋ ਪਾਈ ਸੂਟ ਜਿਹੜਾ ਗੁੱਡੀਆਂ ਜਿਹਾ ਵਾਲਾ ਸਵਾਇਆ ਸੀ ਤੇ ਮੈਂ ਉਹੀ ਪਾ ਲਿਆ। ਇੱਕ ਭੈਣ ਕਹਿੰਦੀ ਸੀ ਨਹੀਂ ਕਾਲਾ ਸੂਟ ਪਾ ਬਰਜੋ,
ਬਹੁਤ ਪੁਰਾਣਾ ਹੋ ਗਿਆ ਕਾਲਾ ਸੂਟ।
ਕਾਲਾ ਬਰਜੋ ਪੁਰਾਣਾ ਹੋ ਗਿਆ, ਮੈਂ ਤਾਂ ਨਹੀਂ ਪਾਇਆ ਹੈਗਾ। ਤੇ ਇੱਕ ਸੂਟ ਕਹਿੰਦਾ ਸੇਮ ਬਰਜੋ ਨਾਲ ਲੈਣਾ ਕੁੰਦਰ, ਮੈਂ ਅੱਜ ਕਾਰਡ ਲੱਭਦੀ ਆ ਵਾਲਾ, ਉਹਨਾਂ ਨੂੰ ਫੋਨ ਕਰਦਾ ਵੀ ਸੇਮ ਸਾਨੂੰ ਸੂਟ ਚਾਹੀਦਾ।
ਅੱਛਾ। ਹੂੰ।
ਠੀਕ ਹੈ, ਬਰਜੋ ਵਾਸਤੇ ਮੰਗਵਾਉਣਾ, ਫਿਰ ਉਹਨੂੰ ਭੇਜਣਾ ਵਿਚਾਰੀ ਨੂੰ ਯੂਕੇ। ਠੀਕ ਹੈ।
ਠੀਕ ਹੈ।
ਨਹੀਂ ਮੇਰਾ ਸੂਟ ਸੋਹਣਾ ਲੱਗ ਰਿਹਾ ਕਿ ਨਹੀਂ?
ਤੇ ਨੱਚ ਕੇ ਤਾਂ ਦਿਖਾ ਇੱਕ ਵਾਰੀ।
ਕੋ ਨੱਚਣ ਨੂੰ ਮੈਂ ਉਹ ਚਾਬੀ ਵਾਲਾ ਬਾਂਦਰ ਆ, ਚਾਬੀ ਵਾਲਾ ਬਾਂਦਰ ਆ ਮੈਂ
ਹੈਂ? ਨਹੀਂ, ਸੂਟ 'ਚ ਕਿਵੇਂ ਲੱਗਦੀ ਨੱਚਣ ਲੱਗੀ, ਦੇਖੀ ਮਾੜਾ ਜਿਹਾ।
ਨੱਚਣ। ਮੈਂ ਗਾਣਾ ਸੁਣਾਉਣਾ ਉਹ ਵਾਲਾ।
ਹੂੰ।
ਜਿੰਮੀ ਭਾਜੀ ਨੇ ਕਿਹਾ ਜੇ, ਜਿੰਮੀ ਭਾਜੀ ਦਾ ਬਰਥਡੇ ਹੈ ਨਾ ਅੱਜ, ਤੇ ਹੈਪੀ ਬਰਥਡੇ ਜਿੰਮੀ ਭਾਜੀ, ਸਾਡੇ ਵੱਲੋਂ ਤੁਹਾਨੂੰ ਜਨਮ ਦਿਨ ਦੀਆਂ ਬਹੁਤ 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 ਮੁਬਾਰਕਾਂ।
ਹੂੰ। ਮੇਰੇ ਵੱਲੋਂ ਵੀ ਜਿੰਮੀ ਭਾਜੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਤੇ ਪਰਮਾਤਮਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ, ਲੰਬੀ ਉਮਰਾਂ ਬਖਸ਼ਣ, ਹਨਾ, ਤੇ ਹੱਸਦੇ ਵਸਦੇ ਰਹਿਣ।
ਹਾਂ, ਤੁਹਾਨੂੰ ਲੰਮੀਆਂ ਉਮਰਾਂ ਬਖਸ਼ਣ ਤੇ ਤੁਹਾਨੂੰ ਕਾਮਯਾਬੀਆਂ ਦੇਣ ਤੁਹਾਨੂੰ, ਤੇ ਤੁਸੀਂ ਇਦਾਂ ਜਿਵੇਂ ਸਾਡੇ ਨਾਲ ਤੁਹਾਡਾ ਪਿਆਰ ਬਣਿਆ, ਇਦਾਂ ਹੀ ਪਿਆਰ ਆਪਣਾ ਬਣਿਆ ਰਵੇ, ਹਨਾ। ਤੇ ਜਿਹੜੀ ਸੈਕਿੰਡ ਗੱਲ ਹੈ, ਤੁਸੀਂ ਸਾਰੇ ਜਾਣੇ ਸਾਡੇ ਜਿੰਮੀ ਭਾਈ ਨੂੰ ਬਰਥਡੇ ਜ਼ਰੂਰ ਵਿਸ਼ ਕਰਿਓ।
ਜਿੰਨੇ ਜਾਣੇ ਵੀਡੀਓ ਦੇਖ ਰਹੇ ਨੇ, ਵੱਧ ਤੋਂ ਵੱਧ ਕਮੈਂਟ ਕਰਿਓ ਜਿੰਮੀ ਭਾਜੀ ਵਾਸਤੇ। ਸਾਡਾ ਬਰਥਡੇ ਇੱਕ ਸਾਈਡ ਤੇ ਰੱਖ ਦਿਓ, ਸਾਡਾ ਬਰਥਡੇ ਭੁੱਲ ਜਿਓ, ਠੀਕ ਹੈ? ਜਿੰਮੀ ਭਾਜੀ ਵਾਸਤੇ ਸਪੈਸ਼ਲੀ ਤੁਸੀਂ ਆਪਣੀਆਂ ਬੈਸਟ ਵਿਸ਼ੇਸ ਦਿਓ ਸਾਰੇ ਜਾਣੇ, ਠੀਕ ਹੈ ਜੀ? ਤੇ ਭਾ ਕੁਲਵਿੰਦਰ ਕਹਿ ਰਹੇ ਨੇ ਵੀ ਨੱਚ ਕੇ ਦਿਖਾ। ਤੇ ਪਹਿਲਾਂ ਮੈਂ ਜਿੰਮੀ ਭਾਜੀ ਵਾਸਤੇ ਇੱਕ ਗਾਣਾ ਵੀ ਬੋਲਣਾ ਸੀ। ਭਾਜੀ ਕਹਿੰਦਾ ਵੀ, ਮੈਂ ਕਿਹਾ ਜੀ ਗਿਫਟ ਨਹੀਂ ਭੇਜ ਸਕਦੇ ਤੁਹਾਨੂੰ ਫੌਰਨ, ਭੇਜ ਤਾਂ ਸਕਦੇ ਆ ਪਰ ਤੁਹਾਨੂੰ ਪਤਾ ਨਹੀਂ ਭੇਜਿਆ ਗਿਆ ਹੈਗਾ। ਤੇ ਭਾਜੀ ਕਹਿੰਦਾ ਨਹੀਂ ਅਮਨ, ਤੂੰ ਗਾਣਾ ਸੁਣਾ ਦੇ ਮੈਨੂੰ, ਮੈਂ ਇਹਦੇ ਨਾਲ ਮੈਨੂੰ ਗਿਫਟ ਮਿਲ ਜਾਣਾ। ਤੇ ਗਾਣਾ ਭਾਜੀ ਦਾ ਫੇਵਰੇਟ ਹੈਗਾ, ਘਰੇ ਬਹਿ ਕੇ ਘਰੇ ਬਹਿ ਕੇ ਮਾਰੀਆਂ ਨੀ ਗੱਲਾਂ। ਗੜ ਅੱਗੇ ਕੀ ਸੀ? ਘਰੇ ਬਹਿ ਕੇ ਘਰੇ ਬਹਿ ਕੇ ਮਾਰੀਆਂ ਨੀ ਗੱਲਾਂ। ਨਾਲਾ ਗਗਨ ਨੂੰ ਵੀ ਨੀ ਆਉਂਦਾ।
ਬਸ ਦੋ ਤਿੰਨ ਵਾਰੀ ਟੱਪਾ ਕਹਿ ਦੇਣਾ।
ਕਿਉਂ?
ਸੁਰ ਤੇ ਗਿਆ, ਸੁਰ ਚ ਜਾ ਕੇ।
ਫਤਿਹ, ਕਿਹੜਾ ਗਾਣਾ ਸੀ ਉਹ ਸਿੱਧੂ ਮੂਸੇਵਾਲਾ ਦਾ? ਆਹ ਘਰੇ ਬਹਿ ਕੇ ਘਰੇ ਬਹਿ ਕੇ ਮਾਰੀਆਂ ਨੀ ਗੱਲਾਂ, ਕਿਵੇਂ?
ਘਰੇ ਬਹਿ ਕੇ ਘਰੇ ਬਹਿ ਕੇ ਮਾਰੀਆਂ ਨੀ ਗੱਲਾਂ, ਘਰੇ ਬਹਿ ਕੇ ਘਰੇ ਬਹਿ ਕੇ ਮਾਰੀਆਂ ਨੀ
ਕੇ ਮਾਰੀਆਂ ਨੀ ਗੱਲਾਂ।
ਮਾਰੀਆਂ ਨੀ
ਗੱਲਾਂ,
ਨਾ
ਗੱਲਾਂ ਸਮੇਂ ਦੇ ਹਾਲਾਤਾਂ ਨਾਲ ਲੜਿਆ
ਕਿਹੜੇ ਹਾਲਾਤਾਂ ਨਾਲ ਲੜਿਆ
ਲੜਿਆ ਮੈਂ
ਮੈਂ ਕੱਲਾ।
ਕੱਲਾ।
ਕੱਲਾ, ਸਹੀ ਗੱਲ ਹੈ, ਸਮੇਂ ਦੇ ਹਾਲਾਤਾਂ ਨਾਲ ਲੜਿਆ ਮੈਂ ਕੱਲਾ,
ਘਰੇ
ਲੈ ਫਤਿਹ।
ਘਰੇ ਬਹਿ ਕੇ ਘਰੇ ਬਹਿ ਕੇ ਮਾਰੀਆਂ ਨੀ ਗੱਲਾਂ, do do ਘਰੇ ਬਹਿ ਕੇ
ਘਰੇ ਬਹਿ ਕੇ ਘਰੇ ਬਹਿ ਕੇ ਮਾਰੀਆਂ ਨੀ ਗੱਲਾਂ।
ਲੋ ਗਾਇਸ, ਵੀਰੇ ਮੈਂ ਪਤਲੀ ਹੋ ਗਈ।
ਘਰੇ ਬਹਿ ਕੇ ਮਾਰੀਆਂ do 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 do.
ਬਸ ਹੋ ਗਿਆ ਖਤਮ, ਤਾੜੀਆਂ ਲੋ।
ਚਲਾ ਨਿੱਕਰ ਕੱਢ ਫਤਿਹ।
ਅੰਮਾ ਅੰਮਾ,
ਹੂੰ
ਮੇਰੀ ਤਰੱਕੀ ਨਾ ਸਾਈ ਕਲਾਕਾਰਾਂ ਦੀ, ਕੁਝ ਵੈਰੀ ਬਣੇ ਯਾਰਾਂ ਦੀ, ਕੁਝ
ਫਤਿਹ ਨਿੱਕਰ ਲਾ।
ਚਲੋ ਉਧਰ ਹੋ ਕੇ ਗਾਓ,
ਪੱਕਿਆਂ ਪਿਆਰਾਂ ਦੀ। ਲੱਗਦਾ ਕਿ ਯਾਰ ਥੋੜਾ ਸਟੂਡੀਓ ਗੈਪ ਟੈਪ ਮੈਂ, ਬਾਤੇ ਸੀ ਗੋਲੀ ਵੱਜੀ ਪਾਈ ਨੀ ਸਨੈਪ ਮੈਂ।
ਇੱਧਰ ਜਾ। ਸਨੈਪ ਮੈਂ
ਓਏ
ਵੱਡਿਆਂ ਦਿਖਾ ਕੇ ਲੋਕ ਕੀਤੇ ਨੀ ਅਟੈਚ, ਮੈਂ ਨੀ ਹਵਾ 'ਚ ਯਕੀਨ ਥੋੜਾ ਓਲਡ ਸਕੂਲ ਮੈਪ ਮੈਂ।
ਵਾਕਈ ਸਹੀ ਗੱਲ ਹੈ, ਸਾਡੇ ਤੇ ਵੀ ਢੁਕਦੀਆਂ ਇਹ ਚੀਜ਼ਾਂ, ਕੀ ਕਰੀਏ ਨਾ।
ਪੱਕਾ ਮਾਲਕ ਦਾ ਸਭ ਇਹ ਥਿੰਕਿੰਗ, ਮੇਰਾ ਪੱਲਾ ਨਹੀਂ ਬੋਲ ਜਦੋਂ ਸੱਚ ਉਹਦਾ ਹੁੰਦਾ ਕਦੇ ਮੰਦਾ ਨਹੀਂ। ਦਿਲ ਦਾ ਨੀ ਮਾੜਾ ਤੇਰਾ ਸਿੱਧੂ ਮੂਸੇ ਵਾਲਾ।
ਲੱਗਦਾ ਸਿੰਗਰ ਬਣੂਗਾ।
ਹਾਂ, ਘਰੇ ਬਹਿ ਕੇ ਕਰੀਏ ਕਿ ਮਾਰੀਆਂ ਨੀ ਗੱਲਾਂ।
ਹਾਏ, ਜਦੋਂ ਦਾ ਇਹ ਵਿਚਾਰਾ ਮਰ ਗਿਆ, ਬਾਹਲਾ ਹੀ ਪਿਆਰ ਜਿਹਾ ਆਉਂਦਾ ਸੱਚੀ।
ਪਰ ਇੱਕ ਗੱਲ ਇਹ ਹੈਗੀ ਯਾਰ, ਸੱਚਾਈ ਦਾ ਵਾਕਈ ਟਾਈਮ ਨਹੀਂ ਜੇ ਹੈਗਾ। ਸੱਚੇ ਬੰਦੇ ਦਾ ਸਾਥ ਕੋਈ ਨਹੀਂ ਦਿੰਦਾ। ਸੱਚੇ ਬੰਦੇ ਵਾਸਤੇ ਸਿਰਫ ਇੱਥੇ ਮੌਤ ਹੀ ਹੈ, ਹੋਰ ਇੱਥੇ ਕੁਝ ਨਹੀਂ ਹੈਗਾ। ਹੁਣ ਆਪਾਂ ਦੇਖੀਏ, ਅੱਜ ਆਪਾਂ ਗੱਲ ਕਰ ਰਹੇ ਸੀ ਮੈਂ ਤੇ ਗਗਨ ਚਮਕੀਲੇ ਨੂੰ ਲੈ ਕੇ ਵੀ ਉਹਦੀ ਮੂਵੀ ਆਈ, ਚਮਕੀਲਾ ਮੂਵੀ ਹੈ ਨਾ, ਦਿਲਜੀਤ ਨੇ ਕੀਤੀ, ਬਹੁਤ ਸੋਹਣੀ ਮੂਵੀ ਹੈ। ਮੇਰਾ ਟਾਈਮ ਨਹੀਂ ਲੱਗ ਰਿਹਾ, ਮੈਂ ਵੀ ਦੇਖਣੀ ਹੈ। ਕਾਸ਼ ਕਿਤੇ ਉਹ ਥੀਏਟਰ ਚ ਲੱਗਦੀ ਤਾਂ ਮੈਂ ਪਹਿਲਾ ਸ਼ੋਅ ਜ਼ਰੂਰ ਵੇਖਣ ਜਾਣਾ ਸੀ। ਮੈਂ ਇਸ ਵਾਰ ਕਸਮ ਖਾਧੀ ਸੀ ਕਿ ਮੈਂ ਸ਼ੋਅ ਦੇਖਣ ਜਾਣਾ ਪਹਿਲਾਂ।
ਮੰਮਾ ਦੀ ਬੇਇੱਜ਼ਤੀ ਹੋ ਗਈ, ਮ- ਉਹ ਤਾਂ ਇੰਨੀ ਦੂਰ ਹੈ।
ਕੀ?
ਮਾਂ ਉਹ ਚਮਕੀਲੀ ਹੈ ਨਾ।
ਨਹੀਂ, ਆਪਣੇ ਨੈਟਫਲਿਕਸ ਚੱਲਦਾ ਨਾ ਕਹਿੰਦੇ, ਤੇ ਰੀਚਾਰਜ ਇਹਨੂੰ ਕਰਵਾ ਕੇ ਜੋ ਵੀ ਕਰਨਾ ਤੇ ਆਪਾਂ ਦੇਖਾਂਗੇ, ਠੀਕ ਹੈ? ਤੇ ਤੁਸੀਂ ਦੇਖੋ ਚਮਕੀਲੇ ਦੇ ਚਾਰ ਗਾਣੇ ਗਾ ਤੇ ਚਲੋ ਹਨਾ, ਬਾਕੀ ਦੁਨੀਆ ਵੀ ਇਹੋ ਜਿਹਾ ਕੁਝ ਸੁਣ ਕੇ ਖੁਸ਼ ਹੈ। ਹੁਣ ਆਪਾਂ YouTube ਤੇ ਕੰਮ ਕਰਦੇ, ਸਾਨੂੰ ਵੀ ਪਤਾ, ਤੁਹਾਨੂੰ ਪਤਾ, ਤੁਸੀਂ ਸਾਰੇ ਸਮਝਦਾਰ ਹੋ। ਅਗਰ ਤੇ ਆਪਾਂ ਕੁਝ ਐਦਾਂ ਦੀਆਂ ਵੀਡੀਓ, ਐਦਾਂ ਦੇ ਟਾਈਟਲ ਲੈ ਕੇ ਪਾਉਂਦੇ ਆ ਤਾਂ ਵੀਡੀਓ ਤੇ ਵਿਊ ਮੈਂ ਕਹਿੰਦੀ ਵੀ ਨੇਰੀਆਂ ਲਿਆ ਦਿੰਦੇ। ਅਗਰ ਕੋਈ ਨਾਰਮਲ ਵਿਊ, ਨਾਰਮਲ ਵੀਡੀਓ ਤੇ ਟਾਈਟਲ ਲੈ ਕੇ ਪਾ ਰਿਹਾ, ਉਹਦੀ ਵੀਡੀਓ ਕੋਈ ਨਹੀਂ ਖੋਲਦਾ ਹੈਗਾ। ਕਿਉਂ? ਇਹ ਸੱਚਾਈ ਹੈ। ਦੇਖੋ ਕਿ ਲੋਕਾਂ ਦੀ ਵੀ ਸੋਚ ਉੱਥੋਂ ਤੱਕ ਸੀਮਤ ਹੋ ਚੁੱਕੀ, ਲੋਕ ਵੀ ਕੁਝ ਹੋਰ ਲੱਭਦੇ ਆ, ਠੀਕ ਹੈ? ਤੇ ਚਮਕੀਲੇ ਨੇ ਥੋੜੇ ਗਾਣੇ ਗਾਏ, ਚਲੋ ਜਿੱਦਾਂ ਦਾ ਮਾਹੌਲ ਸੀ ਉਸ ਟਾਈਮ, ਲੋਕਾਂ ਨੂੰ ਜੋ ਪਸੰਦ ਸੀ ਉਹਨੇ ਗਾਏ। ਪਹਿਲੀ ਗੱਲ ਤਾਂ ਜੇ ਉਹਦੇ ਗਾਣੇ ਪਸੰਦ ਸੀ ਤਾਂ ਲੋਕੀ ਸੁਣਦੇ ਸੀ, ਹੈ ਤਾਂ ਕੈਸਟਾਂ ਵਿਕਦੀਆਂ ਸੀ ਉਸ ਟਾਈਮ, ਤਾਂ ਕੈਸਟ ਲੈਣ ਜਾਂਦੇ ਹੁੰਦੇ ਸੀ ਆਪਾਂ ਪੈਸੇ ਦੇ ਕੇ।
ਸਭ ਹੀ ਹਾਂ।
ਹੁਣ ਤਾਂ ਆਪਣੇ YouTube ਤੇ ਘਰੇ ਬੈਠੇ ਸਰਚ ਮਾਰੋ, ਗਾਣਾ ਆ ਜਾਂਦਾ। ਤੇ ਉਸ ਟਾਈਮ ਤਾਂ ਲੋਕੀ ਪੈਸੇ ਦਿੰਦੇ ਸੀ, ਫਿਰ ਜਾ ਕੇ ਘਰੇ ਕੈਸਟ ਖਰੀਦ ਕੇ ਲਿਆਉਂਦੇ, ਫਿਰ ਗਾਣਾ ਸੁਣਦੇ ਸੀ। ਤੇ ਉਹ ਨਾ ਖਰੀਦਦੇ ਕੈਸਟ, ਆਪੇ ਚਮਕੀਲੇ ਨੂੰ ਪਤਾ ਲੱਗ ਜਾਂਦਾ ਵੀ ਭਾਈ ਮੇਰੀ ਤਾਂ ਕੈਸਟ ਵਿਕੀ ਨਹੀਂ ਹੈਗੀ, ਮੈਂ ਅਗਲੀ ਵਾਰ ਤੋਂ ਇਦਾਂ ਦਾ ਗਾਣਾ ਨਹੀਂ ਗਾਉਣਾ। ਹੁਣ ਆਪਾਂ ਕਈ ਵਾਰ ਆਪਾਂ ਕੋਈ ਵਲੌਗ ਬਣਾਉਣੇ, ਵਲੌਗ ਆਪਣਾ ਉਸ ਟੌਪਿਕ ਤੇ ਨਹੀਂ ਚੱਲਦਾ, ਆਪਾਂ ਕਹਿੰਦੇ ਵੀ ਆਹ ਟੌਪਿਕ ਤੇ ਤਾਂ ਵਲੌਗ ਹੀ ਨਹੀਂ ਚੱਲਿਆ, ਆਪਾਂ ਹੁਣ ਇਹ ਟੌਪਿਕ ਨਹੀਂ ਪਾਉਣਾ ਹੈਗਾ। ਤੇ ਇਹੀ ਚੀਜ਼ ਹੈ ਵੀ ਇਕੱਲੇ ਗਾਉਣ ਵਾਲੇ ਦਾ ਜਾਂ ਵੀਡੀਓ ਬਣਾਉਣ ਵਾਲੇ ਦਾ ਕਸੂਰ ਹੁੰਦਾ, ਜਿਹੜੇ ਅੱਗੇ ਦੇਖਣ ਵਾਲੀ ਆਡੀਅੰਸ ਉਹਨਾਂ ਦਾ ਵੀ ਬੜਾ ਕਸੂਰ ਹੁੰਦਾ ਏ। ਹੁਣ ਚਮਕੀਲੇ ਦਾ ਤੁਸੀਂ ਗੋਲੀ ਮਾਰ ਕੇ ਮਾਰਤਾ, ਚਮਕੀਲਾ ਖਤਮ ਹੋ ਗਿਆ ਹਨਾ, ਤੁਸੀਂ ਕਰਤਾ, ਪਰ ਉਹ ਖਤਮ ਤਾਂ ਨਹੀਂ ਹੋਇਆ ਹੈਗਾ ਨਾ, ਅੱਜ ਵੀ ਉਹ ਅਮਰ ਹੈ ਹਨਾ। ਹੁਣ ਦੇਖੋ ਵੀਡੀਓ ਬਣੀ ਉਸ ਬੰਦੇ ਤੇ, ਤੇ ਯਾਰ ਜਿਹੜੇ ਆ ਲੋਕਾਂ ਨੇ ਗੰਦ ਪਾਇਆ ਏ ਆ ਪਿੱਛੇ ਜੀ, ਹੁਣ ਤੁਹਾਨੂੰ ਪਤਾ ਕਿੰਨੀ ਵੀਡੀਓ ਇੱਕ ਵਾਇਰਲ ਹੋਈ ਸੀ, ਹੁਣ ਮੈਂ ਨਾਂ ਤਾਂ ਕੀ ਲੈਣਾ, ਆਪਾਂ ਕਿਸੇ ਦਾ ਨਾਂ ਕਿਉਂ ਲੈਣਾ ਹੁੰਦਾ, ਉਹਨਾਂ ਨੂੰ ਗੋਲੀਆਂ ਕਾਹਤੋਂ ਨਹੀਂ ਮਾਰਦੇ? ਉਦੋਂ ਕਿੱਥੇ ਗਏ ਹੁੰਦੇ ਲੋਕ?
ਮੈਂ ਨਾ ਕੱਲ ਪਰਸੋਂ ਆ ਗਈ ਮੇਰੇ ਅੱਗੇ ਵੀਡੀਓ ਤੇ ਮੈਂ ਕਮੈਂਟ ਕਰਦੀ ਨੇ, ਮੈਂ ਟਾਈਪ ਵੀ ਕਰਤਾ ਪਰ ਮੈਂ ਫੇਰ ਡਿਲੀਟ ਕਰਤਾ ਵੀ ਚੱਲ ਵਿੱਚ ਦੁਨੀਆ ਬਹੁਤ ਤਰ੍ਹਾਂ ਦੀ ਬੈਠੀ ਹੁੰਦੀ ਹੈ, ਵੀ ਜੇ ਤਾਂ ਗੋਲੀਆਂ ਫਿਰ ਇਹੋ ਜਿਹੀਆਂ ਸ਼ੁਰੂ ਤੋਂ ਰਿਵਾਜ ਚਲਾਇਆ ਗੋਲੀਆਂ ਮਾਰਨ ਦਾ, ਫਿਰ ਸਾਰੇ ਠੋਕੋ
ਹੂੰ ਹਾਂ ਹਾਂ ਉਹ ਕਹਿੰਦੇ ਹੁੰਦੇ ਨਾ ਵੀ ਪਿੱਛੇ ਆਪਾਂ ਸੁਣਦੇ ਹੁੰਦੇ ਜਦੋਂ ਆਪਾਂ ਨਿੱਕੇ ਨਿੱਕੇ ਹੁੰਦੇ ਸੀ, ਸਾਡੀ ਦਾਦੀ ਕਹਿੰਦੀ ਹੁੰਦੀ ਸਾਨੂੰ ਵੀ ਕੁੜੀਓ ਸਕੂਲ ਚੱਲੀਆਂ ਤੇ ਸਿੱਧਾ ਹੀ ਜਾਣਾ ਤੇ ਸਿੱਧਾ ਹੀ ਘਰ ਆਉਣਾ, ਰਸਤੇ 'ਚ ਕਿਤੇ ਉਰਾਂ ਪਰਾਂ ਖਲੋਣਾ ਨਹੀਂ ਹੈਗਾ, ਜੇ ਮੈਨੂੰ ਪਤਾ ਲੱਗ ਗਿਆ ਨਾ ਗੋਲੀ ਮੂਹਰ ਦੀ ਕੱਢ ਦੂੰਗੀ, ਇਦਾਂ ਕਹਿੰਦੀ ਹੁੰਦੀ ਸਾਡੀ ਦਾਦੀ ਹਨਾ।
ਚਬਾਰੇ ਪਰ।
ਤੇ ਸਾਡੇ ਦਾਦਾ ਜੀ ਪਟਵਾਰੀ, ਤੇ ਤੁਹਾਨੂੰ ਪਤਾ ਵੀ ਪਟਵਾਰੀਆਂ ਦੇ ਘਰ ਦਾ ਥੋੜਾ ਬਹੁਤਾ ਰੋਬ ਹੁੰਦਾ ਹਨਾ, ਵੀ ਸਾਨੂੰ ਬੜਾ ਡਰ ਹੁੰਦਾ ਸੀ ਜਾਣਾ। ਤੇ ਸਾਡੇ ਇੱਕ ਦੋ ਗੱਲ ਇਦਾਂ ਦੀ ਹੋਈ, ਕਹਿੰਦੇ ਵੀ ਉਹਨਾਂ ਨੇ ਆਹ ਗੱਲ ਕਰਤੀ ਇਦਾਂ ਘਰ ਦੇ ਵਿੱਚ ਵੀ ਜਦੋਂ ਕਿ ਧੀ ਪੁੱਤ ਮਾੜਾ ਨਿਕਲ ਜੇ ਨਾ, ਪਹਿਲੀ ਗੱਲ ਤਾਂ ਰੱਬ ਇਹੋ ਜਿਹਾ ਦਿਨ ਲਿਆਵੇ ਨਾ ਕਿਸੇ ਦਾ, ਕਿਸੇ ਦਾ ਧੀ ਪੁੱਤ ਮਾੜਾ ਨਿਕਲੇ ਨਾ। ਤੇ ਕਹਿੰਦੇ ਵੀ ਉਹਨਾਂ ਨੇ ਆਹ ਗੱਲ ਕਰਤੀ ਆਪਦੇ ਧੀ ਪੁੱਤ ਨੂੰ, ਕਹਿੰਦੇ ਲੈ ਹੁਣ ਇਹ ਸੱਤ ਪੁਸ਼ਤਾਂ ਉਹਨਾਂ ਦੇ ਘਰ ਦੀਆਂ ਯਾਦ ਰੱਖਣਗੀਆਂ ਵੀ ਸਾਡੇ ਘਰ ਦੇ ਵਿੱਚ ਆਹ ਬੱਚਾ ਸਾਡਾ ਮਾੜਾ ਨਿਕਲਿਆ ਸੀ ਤੇ ਸਾਡੇ ਉਹਨਾਂ ਦੇ ਘਰ ਦੇ ਨਾਲ ਆਹ ਗੱਲ ਕੀਤੀ। ਦੇਖੋ ਉਹ ਚੀਜ਼ ਹੋ ਗਈ, ਪਰ ਉਹ ਸੱਤ ਪੁਸ਼ਤਾਂ ਮੈਂ ਕਹਿੰਦੀ ਯਾਦ ਇਦਾਂ ਹੀ ਰੱਖਦੀਆਂ ਵੀ ਆਹ ਗੱਲ ਹੋਈ ਸੀ ਤੇ ਆਹ ਗੱਲ ਕਰਤੀ ਉਹਨਾਂ ਨੇ। ਜਦੋਂ ਅੱਗੇ ਫੇਰ ਕੋਈ ਮਾੜਾ ਫੇਰ ਨਹੀਂ ਕੋਈ ਨੱਥ ਪਾਉਂਦਾ ਹੈਗਾ। ਹੁਣ ਤੁਸੀਂ ਮੇਰਾ ਕਹਿਣ ਦਾ ਟੌਪਿਕ ਮਤਲਬ ਇਹੀ ਆ ਵੀ ਜਿਹੜਾ ਬੰਦਾ ਸੱਚ ਬੋਲਦਾ, ਠੀਕ ਹੈ, ਉਹਨੂੰ ਉਸ ਉਹਦੇ ਵਾਸਤੇ ਸਿਰਫ ਐਂਡ ਇਹੀ ਆ ਵੀ ਮੌਤ ਹੈ, ਉਹਦਾ ਇਕੱਲਾਪਣ ਹੈ, ਠੀਕ ਹੈ, ਹੋਰ ਕੁਝ ਨਹੀਂ ਹੈਗਾ। ਜਿਹੜਾ ਬੰਦਾ
ਚਮਕੀਲੇ ਦੇ ਗਾਣਿਆਂ 'ਚ ਤੇ ਚਲੋ ਆਪਾਂ ਇਹ ਨਹੀਂ ਕਹਿੰਦੇ ਕਿ ਉਹਨੇ ਕੋਈ ਸੱਚਾਈ ਦੱਸੀ ਹੈ, ਠੀਕ ਹੈ, ਜੋ ਹੈਗਾ ਸੀ ਗੰਦ ਹੈਗਾ ਸੀ, ਪਰ ਅੱਜ ਕੱਲ ਵੀ ਬਹੁਤ ਹੈ ਤੇ ਸਾਰਿਆਂ ਨਾਲ ਹੀ ਇਨਸਾਫ ਕਰੋ ਫਿਰ, ਸਾਰਿਆਂ ਨਾਲ ਹੀ ਫਿਰ ਸੇਮ ਹੋਣਾ ਚਾਹੀਦਾ।
ਹਾਂ ਉਹਨੇ ਤਾਂ ਸਿਰਫ ਯਾਰ ਉਹਨੇ ਤਾਂ ਸਿਰਫ ਗਾਇਆ ਸੀ, ਠੀਕ ਹੈ, ਆ ਉਹਨੇ ਤਾਂ ਸਿਰਫ ਗਾਇਆ ਸੀ। ਅੱਜ ਕੱਲ ਤਾਂ ਯਾਰ ਇਹੋ ਜਿਹਾ ਟਾਈਮ ਹੈਗਾ ਲੋਕੀ ਉਹ ਦਿਖਾ ਰਹੇ ਨੇ, ਗਾ ਕੇ ਸੁਣਾਉਣਾ ਤੇ ਦਿਖਾਉਣਾ ਬੜਾ ਫਰਕ ਹੁੰਦਾ, ਤੁਸੀਂ ਇਹ ਦੇਖੋ, ਸੋਚ ਕੇ ਦੇਖੋ ਕਿਉਂ।
ਹਾਂ।
ਤੇ ਉਸ ਟਾਈਮ ਉਹਨੇ ਵਿਚਾਰੇ ਨੇ ਗਾਤਾ ਤੇ ਉਹਨੂੰ ਤੁਸੀਂ ਮਾਰਤਾ ਗੋਲੀਆਂ, ਜਿੰਨੇ ਵੀ ਜੋ ਵੀ ਹੋਇਆ ਸੋ ਹਨਾ ਉਹਨਾਂ ਨੂੰ ਪਤਾ ਹੋਊਗਾ ਉਸ ਟਾਈਮ ਦੇ ਹਾਲਾਤ। ਪਰ ਜੋ ਅੱਜ ਦੇ ਟਾਈਮ 'ਚ ਚੱਲ ਰਿਹਾ, ਅੱਜ ਵੀ ਬਹੁਤ ਕੁਝ ਹੁੰਦਾ ਪਿਆ ਸੋਸ਼ਲ ਮੀਡੀਆ ਤੇ, ਆਪਾਂ ਦੇਖਦੇ ਹਾਂ ਕਿੰਨੀਆਂ ਵੀਡੀਓ ਰਾਤੋਂ ਰਾਤ ਵਾਇਰਲ ਹੋ ਜਾਂਦੀਆਂ, ਉਹਨਾਂ ਨੂੰ ਲੋਕ ਫੇਰ ਸਪੋਰਟ ਕਰਦੇ ਆ ਵੀ ਚੱਕ ਦੋ ਫਟੇ, ਕੋਈ ਚੱਕਰ ਨਹੀਂ, ਅਸੀਂ ਤੁਹਾਡੇ ਨਾਲ ਆ। ਹੱਦ ਹੋਈ ਪਈ ਹੈ, ਮੈਂ ਤਾਂ ਕਹਿੰਦੀ ਯਾਰ ਲੋਕਾਂ ਵਾਲੀ ਵੀ ਹਨਾ। ਚਲੋ ਅੱਜ ਮੇਰਾ ਬਰਥਡੇ, ਮੈਂ ਇਦਾਂ ਟੌਪਿਕਾਂ ਤੇ ਗੱਲਾਂ ਨਹੀਂ ਕਰਨਾ ਚਾਹੁੰਦੀ, ਮੈਂ ਇੰਜੋਏ ਕਰਨਾ ਵਾ।
ਤੇ ਇੱਕ ਗੱਲ ਮੈਨੂੰ ਹੋਰ ਦੱਸ, ਤੂੰ ਨਾਲ ਬੈੱਡ ਤੇ ਥਾਪੀ ਕਾਹਤੋਂ ਰੱਖੀ ਹੋਈ ਹੈ?
ਹੂੰ ਇਹ ਥਾਪੀ ਐ ਰੱਖੀ ਵੀ ਜਿਹਨੇ ਸਾਨੂੰ ਵੱਧ ਘੱਟ ਥਾਪੀ ਨਾਲ ਨਾਲ ਥਾਪੀ ਫੇਰਦੇ ਹੁੰਦੇ ਸੀ।
ਅੱਛਾ।
ਪਰ ਨਹੀਂ, ਸਾਡੇ ਨਾਲ ਤਾਂ ਜਿੰਨੇ ਭੈਣ ਭਰਾ ਜੁੜੇ ਯਾਰ, ਬਹੁਤ ਵਧੀਆ ਜੁੜਿਆ, ਦਿਲੋਂ ਜੁੜਿਆ। ਅੱਜ ਸਵੇਰ ਦੇ ਇੰਨੇ ਕੁ ਜ਼ਿਆਦਾ ਫੋਨ ਕਾਲ, ਕਿਉਂਕਿ ਮੇਰੀ ਤਬੀਅਤ ਰਾਤ ਦੀ ਬਿਲਕੁਲ ਵੀ ਠੀਕ ਨਹੀਂ ਸੀ ਤੇ ਸਾਡੇ ਘਰ ਵਿੱਚ ਕਿਸੇ ਨੂੰ ਯਾਦ ਨਹੀਂ ਸੀ, ਖਾਸ ਕਰਕੇ ਮੇਰੇ ਪਤੀ ਪਰਮੇਸ਼ਰ ਨੂੰ ਬਿਲਕੁਲ ਯਾਦ ਨਹੀਂ ਸੀ ਕਿ ਉਹਦੀ ਇੰਨੀ ਪਿਆਰੀ ਜੀ ਕਿਊਟ ਜੀ ਪਤਨੀ ਦਾ
ਆਓ ਪਾਲੋ ਪਾਰੇ ਫਿਰ ਮੈਨੂੰ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਬਰਥਡੇ ਆ। ਤੇ ਜਦੋਂ ਇਹ ਬਾਰਾਂ ਵਜੇ ਘਰੇ ਪਹੁੰਚੇ, ਮੈਂ ਸਾਢੇ ਦਸ ਵਜੇ ਉੱਠੀ, ਤੁਹਾਨੂੰ ਜਿਵੇਂ ਮੈਂ ਪਹਿਲਾਂ ਦੱਸ ਹੀ ਦਿੱਤਾ ਹਨਾ।
ਹਾਂ, ਫਿਰ ਹੋਰ ਕੀ ਹੈ, ਤੁਹਾਡੇ ਵਰਗੇ ਸਰਪ੍ਰਾਈਜ਼।
ਹੋਰ
ਮੈਂ ਇੱਥੇ ਬਲਿੰਦਰ ਦਾ ਬਰਥਡੇ ਹੋਣਾ, ਮੈਂ ਸੌ
ਗਗਨ,
ਬਲਵਿੰਦਰ ਨੇ ਸਟੇਟਸ ਪਾਇਆ
ਸਰਪ੍ਰਾਈਜ਼
ਮੈਂ ਤੈਨੂੰ
ਤੇਰਾ।
ਆਹ ਤੇ ਪਾਇਆ
ਮੈਂ ਤੈਨੂੰ
ਹਾਂ
ਕੀ ਉਹ ਕੱਲਾ ਲਿਖ ਕੇ
ਸਰਪ੍ਰਾਈਜ਼ ਦਿੱਤਾ ਮੈਂ ਤੈਨੂੰ।
ਹਾਂ
ਪਾਇਆ "Happy birthday, God bless you." ਬੰਦਾ ਕਿਤੇ ਦੋ ਕੋਈ ਪਿਆਰ ਦੇ ਸ਼ਬਦ ਹੋਰ ਲਿਖ ਦਿੰਦਾ ਨਾਲ।
ਪਿਆਰ ਗਲਤ ਫੇਰ ਤੇ ਆ ਗਈ, ਜੋ ਪਿਆਰ ਸਭ ਲੈ ਦਿੰਦਾ ਤੇ ਫਿਰ ਕਾਹਦਾ ਲੈ ਐਡਾ ਪਿਆਰ ਚੜਿਆ ਜਨਾਨੀ ਨਾਲ ਸੋਸ਼ਲ ਮੀਡੀਆ ਤੇ ਪਾਉਣ ਨੂੰ ਕੀ ਹੋਇਆ? ਦੁਨੀਆ ਇਹ ਪੁੱਤ, ਦੁਨੀਆ ਸਾਹਮਣੇ ਬਹੁਤ ਔਖੀ ਹੈ। ਤੁਸੀਂ ਮੇਰਾ ਵੀ ਹਾਲ ਦੇਖੋ, ਮੈਨੂੰ ਮੇਰੇ ਪਤੀ ਨੇ ਤੱਕ ਵਿਸ਼ ਨਹੀਂ ਕੀਤਾ, ਉਹਦੇ ਗੁੱਸੇ ਦੇ ਮੂੰਹ ਨਾਲ ਮੈਨੂੰ ਵਿਸ਼ ਕਰਤਾ।
ਹਾਂ, ਨਹੀਂ, ਇੱਕ ਗੱਲ ਹੈਗੀ, ਮੇਰੇ ਪਤੀ ਨੂੰ ਯਾਦ ਤੇ ਹੈਗਾ ਸੀ।
ਚਲੋ ਅਮਨ, ਬਸ ਇਹੀ ਤੁਸੀਂ ਨਾਮ ਦੇਣਾ ਸੀ, ਮੈਨੂੰ ਦੇਤਾ।
ਹਾਂ, ਨਾਮ ਕੀ ਦੇਣਾ, ਤੁਸੀਂ ਕੰਮ ਹੀ ਆਏ ਕੀਤਾ ਮੇਰੇ ਨਾਲ।
ਮੈਂ ਤੁਸੀਂ ਸੁੱਤੇ ਪਏ ਸੀ ਤਾਂ ਕਰਕੇ ਤੁਹਾਨੂੰ ਮੈਂ ਵਿਸ਼ ਨਹੀਂ ਕੀਤਾ ਹੈਗਾ।
ਅੱਛਾ
ਥਾਪੀ ਮਾਰੋ ਪਾਪਾ ਦੇ ਸਿਰ ਤੇ,
ਹੂੰ।
ਹੂੰ ਮਾਨਾ ਥਾਪੀ ਮਾਰੋ ਫਿਰ ਪਾਪਾ ਨੇ ਦੇ ਦਿੱਤਾ, ਕਹਿੰਦਾ ਜੇ
ਪਾਪਾ ਦੇ ਸਿਰ ਤੇ ਥਾਪੀ।
ਜੇ ਫਤਿਹ ਤੇਰੇ ਮਾਰੀ ਫਤਿਹ ਥਾਪੀ ਫੇਰ।
ਪਾਪਾ ਨੇ ਵਿਸ਼ ਨਹੀਂ।
ਮੈਂ ਭੱਜ ਲੂੰਗਾ ਈਯੂ ਵਿਟੂ।
ਹੂੰ।
ਦੰਦ ਕੱਢਣਾ ਤੇਰੇ?
ਉਹ ਫਤਿਹ ਦੰਦ ਲਵਾ ਲੈਂਦੇ, ਅੱਜ ਦਾਦੀ ਦੰਦ ਲਵਾਉਣ ਗਏ ਸੀਗੇ।
ਮੰਮੀ ਹੁਣ ਦੰਦ ਲਵਾ ਕੇ ਤੇ ਮੰਮੀ ਦੱਸਣਗੇ ਸਾਰੇ ਮਹੱਲੇ 'ਚ ਮੈਂ ਦੰਦ ਲਵਾ ਲਿਆਈ ਆ।
ਅੱਛਾ
ਮੰਮੀ ਹੁਣ ਚੁੰਨੀ ਲੈ ਕੇ ਬਾਹਰ ਤੁਰ ਗਈ। ਸਾਡੀ ਮੰਮੀ ਇਦਾਂ ਦੇ ਕੰਮ ਕਰਦੀ, ਦੇਖ
ਅੱਛਾ,
ਉਹ ਤੇ
ਲਓ।
ਚਲੋ ਵਧੀਆ।
ਚੂਹਾ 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 ਚੂਹਾ
ਹਾਂ
ਮੰਮੀ ਨੂੰ ਤਾਂ ਵਧਾਈ ਕਿਸੇ ਨੇ ਦੇਣੀ ਨਹੀਂ ਸੀਗੀ, ਹੁਣ ਦੇ ਦੇਣਗੇ।
ਹਾਂ, ਮੰਮੀ ਸਾਡੀ ਮੰਮੀ ਕੋਈ ਵੀ ਕੰਮ ਕਰਦੀ ਸਾਡੇ ਮਹੱਲੇ ਦੱਸ ਕੇ ਵੀ ਮੈਂ ਆਹ ਕੰਮ ਕਰ ਲਿਆ।
ਚੂਹਾ ਆ ਗਿਆ ਭਾਈ ਕਹਿੰਦਾ।
ਹਾਂ, ਚੂਹੀ ਇੱਧਰ ਫਿਰਦੀ ਯਾਰ।
ਇੱਧਰ ਨਹੀਂ ਆਏਗਾ।
ਤੇ ਚਲੋ ਜੀ, ਤੁਸੀਂ ਬਾਕੀ ਤੁਹਾਡੇ ਸਾਰਿਆਂ ਦੇ ਕਮੈਂਟ ਆ ਰਹੇ ਕਿ ਜਾਲੀ ਵਾਲਾ ਦਰਵਾਜ਼ਾ ਲਓ। ਹਾਂਜੀ ਹਾਂ, ਜ਼ਰੂਰ ਜੀ, ਸਾਡਾ ਵੀ ਧਿਆਨ ਹੈ, ਬਟ ਟਾਈਮ ਹੀ ਨਹੀਂ ਮਿਲ ਪਾ ਰਿਹਾ ਕਿ ਵੀ ਕਦੋਂ ਅਸੀਂ ਮਿਸਤਰੀ ਕੋਲ ਜਾਈਏ। ਹੁਣ ਅਸੀਂ ਇਹ ਸੋਚ ਰਹੇ ਹਾਂ ਕਿ ਜਾਲੀ ਵਾਲੇ ਦਰਵਾਜ਼ੇ ਜਿਹੜੇ ਬਣੇ ਹੋਏ ਲੈ ਕੇ ਆਈਏ।
ਦੰਦ ਲਾ ਦੇ ਅਮਨ, ਲਾ ਦੇ ਦੰਦ ਲਾ ਦੇ ਹੈ।
ਹੈਂ ਹਾਂ, ਹੋਰ ਉਹ ਦਾਦੀ ਕਹਿੰਦੀ ਮੈਂ ਵੀ ਕੇ ਐਫ ਸੀ ਖਾਣਾ, ਫਤਿਹ ਖਾਂਦਾ ਹੈ ਹੈਂ।
ਮੈਂ ਦੇਖਿਆ ਨਹੀਂ।
ਤੇ ਬਾਕੀ ਦੇਖਦੇ ਆ ਜੀ, ਅੱਜ ਥੋੜਾ ਜਿਹਾ ਫ੍ਰੀ ਆ ਤੇ ਆਪਾਂ ਪਤਾ ਕਰਕੇ ਉਹਨੇ ਜਾਲੀ ਵਾਲੇ ਦਰਵਾਜ਼ੇ ਦਰਵਾਜ਼ਿਆਂ ਦਾ ਵੀ ਕੀ ਹਿਸਾਬ ਕਿਤਾਬ ਹੈ, ਕਿੱਦਾਂ ਦਾ ਬਣੇ ਬਣਾਏ ਲਈ।
ਠੀਕ ਹੈ। ਅੱਛਾ, ਅੱਜ ਮੈਨੂੰ ਫਿਰ ਤੁਸੀਂ ਕੀ ਖਵਾ ਰਹੇ ਹੋ? ਅੱਜ ਤੁਹਾਡਾ ਬਰਥਡੇ ਦੋਨਾਂ ਦਾ।
ਅਸੀਂ ਕਿਸੇ ਨੂੰ ਕੁਝ ਨਹੀਂ ਖਵਾਉਣਾ ਭਰਾ, ਨਾ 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 ਨਾ, ਕੀ ਖਾਣਾ ਤਾਂ ਤੁਸੀਂ ਗਾਲਾਂ ਖਾ ਲੀਆਂ ਖਾਣੀਆਂ ਨੇ, ਤੁਹਾਨੂੰ ਗਾਲਾਂ ਪੈ ਗਈਆਂ।
ਮੈਂ ਤਾਂ ਅੱਜ ਖਾਣਾ ਅਮਨ, ਮੈਂ ਤਾਂ ਖਾਣਾ ਅੱਜ ਕੇ ਐਫ ਸੀ ਖਾਣਾ ਮੈਂ ਤਾਂ।
ਜੇ ਕਿਸੇ ਨੇ ਉੱਥੇ K F C ਦਾ ਨਾਂ ਲਿਆ, ਮੇਰੇ ਤੋਂ ਬੁਰਾ ਕੋਈ ਨਹੀਂ।
ਹਾਂ,
ਨਹੀਂ ਨਹੀਂ, ਮੈਂ ਤਾਂ ਖਾਣਾ ਅੱਜ ਭਾਈ, ਮੇਰੇ ਤਾਂ ਬਰਥਡੇ ਅੱਜ।
ਮੈਂ ਹੁਣੇ ਹੀ ਘਰੋਂ ਕਹਿ ਕੇ ਲੈ ਕੇ ਜਾ ਰਹੀ ਹਾਂ।
ਆਹ ਕੀ ਹੋ ਰਿਹਾ? ਆਹ ਦੇਖੋ ਕਿਵੇਂ ਖੋਲਿਆ ਜਾ ਰਿਹਾ ਮੂੰਹ ਨਾਲ, ਜੁੱਤੀ ਮੂੰਹ ਨਾਲ ਖੋਲੀ ਜਾ ਰਹੀ, ਦੇਖੋ ਜੀ।
ਕਿਸੇ ਨੇ ਕੁਝ ਨਹੀਂ ਬਾਹਰੋਂ ਖਾਣਾ, ਸ਼ਾਮ ਦਾ ਖਾਣਾ ਜ਼ਰੂਰ ਘਰੇ ਲੈ ਕੇ ਆਵਾਂਗੇ ਬਸ, ਕਿਤੇ ਬਾਹਰ ਬੂਰ ਨਹੀਂ ਖਾਣਾ। ਉਹ ਵੀ ਜਿਹੜਾ ਮੈਂ ਨਵਾਂ ਰੈਸਟੋਰੈਂਟ।
ਅਮਨ, ਅਸੀਂ ਤਾਂ ਪਾਰਟੀ ਕਰਨੀ ਹੈ, ਤੁਹਾਡੇ ਤੋਂ ਪਾਰਟੀ ਲੈਣੀ ਹੈ ਅਸੀਂ ਨੇ।
ਨਾ ਨਾ, ਕੋਈ ਪੈਸਾ ਨਹੀਂ ਮੇਰੇ ਕੋਲ, ਕੋਈ ਪੈਸਾ ਨਹੀਂ ਸਾਡੇ ਕੋਲ, ਸਾਡੇ ਤਾਂ ਹੱਥ ਖੜੇ ਨੇ ਭਰਾ।
ਅੱਛਾ।
ਹਾਂ, ਜ਼ਿੰਦਗੀ 'ਚ ਪਹਿਲੀ ਵਾਰੀ
ਆਪਾਂ ਫਿਰ ਅਸੀਂ ਕੇਕ ਵੀ ਨਹੀਂ ਦਵਾਣਾ।
ਹਾਂ।
ਆਈ ਬਰਥਡੇ ਆਪਣਾ ਮਨਾਉਣ ਲੱਗਿਆ ਤੇ ਉਹ ਵੀ ਕੈਂਸਲ ਕਰਤਾ। ਉਹ ਜਿਹੜੀਆਂ ਹੈ ਮਿਡਲ ਕਲਾਸ ਵਾਲੀਆਂ ਗੱਲਾਂ ਅੰਦਰੋਂ ਨਿਕਲ ਹੈਗੀਆਂ।
ਅਸੀਂ ਇਸ ਪੱਖ 'ਚ ਨਹੀਂ ਹੈਗੇ ਫਾਲਤੂ ਪੈਸੇ ਡਾਲਣ।
ਹਾਂ, ਅਸੀਂ ਬਸ ਏਦਾਂ ਹੀ ਹੈ ਵੀ ਚਲੋ ਜੀ, ਕੀ ਕਹਿ ਸਕਦੇ ਤੁਹਾਨੂੰ।
ਅਸੀਂ ਗਰੀਬੀ ਦਾ ਵਿੱਚ ਜੀਵਨ ਬਤੀਤ ਕਰਨ ਵਾਲੇ ਬੰਦੇ ਆ।
ਅਸੀਂ ਜਿਹੜੀ ਅੰਦਰੋਂ, ਹਾਂ, ਅਸੀਂ ਜ਼ਿੰਦਗੀ ਅਸੀਂ ਉਹ ਕਹਿੰਦੇ ਗਰਾਊਂਡ ਫਲੋਰ ਤੋਂ ਉੱਠੇ ਹੋਏ ਆ ਨਾ, ਤੇ ਆਹ ਉਹਦੇ ਹਜੇ ਵੀ ਗਰਾਊਂਡ ਤੇ ਹੀ ਆ, ਹਜੇ ਕਿਤੇ ਬਹੁਤਾ ਹੀ ਅਸਮਾਨ ਤੇ ਚੜੇ ਗਰਾਊਂਡ ਹੀ ਆ।
ਇੱਕ ਮਿੰਟ ਫਤਿਹ, ਇੱਕ ਮਿੰਟ। ਗਰਾਊਂਡ ਵੀ ਨਹੀਂ ਤੇ ਅੰਡਰਗਰਾਉਂਡ ਫਲੋਰ ਤੇ ਹੋਏ ਆ।
ਹਾਂ, ਤੇ ਬਸ ਅਸੀਂ ਛੋਟਾ
ਅਸੀਂ ਅਸੀਂ ਉਹਦਾ ਕੀ ਹੁੰਦਾ, ਉਹ ਜਿਹੜਾ ਜਿਹੜਾ ਆਪਣੇ ਆ ਹੁੰਦੇ ਨੇ, ਭਾਂਡੇ ਹੁੰਦੇ ਨੇ, ਕਿਹੜੀ ਉਹ ਉਹ- ਉਹਦੇ ਹੁੰਦੇ ਨੇ, ਚੀਜ਼ ਹੁੰਦੇ ਨੇ ਪਿੱਤਲ ਦੇ।
ਤੇ ਸਭ ਤੋਂ ਵੱਡੀ ਗੱਲ, ਮੇਰੇ ਭਰਾ ਨੇ ਵੀ ਨਹੀਂ ਸਟੇਟਸ ਲਾਇਆ ਬਰਥਡੇ ਦਾ।
ਭਾਂਡੇ।
ਸਟੀਲ।
ਓ ਵਾਓ।
ਅਸੀਂ ਅਸੀਂ ਸਟੀਲ ਦਾ ਚਮਚ ਲੈ ਕੇ ਜੰਮੇ।
ਚਾਂਦੀ ਦਾ ਚਮਚਾ ਲੈ ਕੇ ਨਹੀਂ ਜੰਮੇ ਹੈਗੇ ਅਸੀਂ, ਸਾਨੂੰ ਤਾਂ ਕਹਿੰਦੇ ਚਮਚੇ ਲੈ ਕੇ।
ਹਾਂ, ਉਹ
ਮੈਂ ਰਾਜਾ ਕਹਿੰਦਾ ਇਹ ਗਗਨ ਤੈਨੂੰ ਗਿਫਟ ਕੀ ਚਾਹੀਦਾ ਅਸਾਈਨਮੈਂਟਾਂ ਦਾ?
ਹੂੰ।
ਮੈਂ ਉਹਨੂੰ ਕਹਿਣਾ ਮੇਰਾ ਸਟੇਟਸ ਲਾ ਬਰਥਡੇ ਦਾ।
ਆਹ ਲਿਪਸਟਿਕ ਲੈ ਕੇ ਵੀ ਲੈ ਕੇ ਜਾਈਂ ਯਾਦ ਨਾਲ, ਸੰਗਰੂਰ ਜਾਣਾ ਈ।
ਉਹਨੇ ਜ਼ਿੰਦਗੀ 'ਚ ਕਦੀ ਸਟੇਟਸ ਨਹੀਂ ਪਾਇਆ ਰਾਜੇ ਨੇ ਕਿਸੇ ਦਾ ਵੀ। ਅੱਜ ਮੈਂ ਰਾਜੇ ਨੂੰ ਕਹਿਣਾ ਮੇਰਾ ਸਟੇਟਸ ਪਾ ਜੇ ਤੈਨੂੰ ਗਿਫਟ ਦੇਣਾ ਤੂੰ ਮੈਨੂੰ ਅਸਾਈਨਮੈਂਟਾਂ ਦਾ।
ਗਾਇਸ, ਆ ਦੇਖੋ ਡਰੈਗਨ ਝੂਲਾ।
ਅੱਛਾ, ਕੋਈ ਨਾ, ਮੇਰਾ ਜਦੋਂ ਬਰਥਡੇ ਆਊਗਾ ਨਾ, ਫਿਰ ਮੈਂ ਵੀ ਤੁਹਾਨੂੰ ਕੋਈ ਨਹੀਂ ਕੁਛ ਨਾ ਕੁਛ ਖਵਾਉਣਾ ਹੈਗਾ।
ਸਵਾ ਲੱਖ ਪਾਉਂਡ ਦਾ।
ਕੋਈ ਚੱਕਰ ਨਹੀਂ, ਅਸੀਂ ਤਾਂ ਵੈਸੇ ਵੀ ਡਾਈਟ
ਆਪੂ ਡਰੈਗਨ ਆਪੂ
ਮੇਰਾ ਜਦੋਂ ਬਰਥਡੇ ਆਊਗਾ ਨਾ, ਮੈਂ ਵੀ ਨਹੀਂ ਕੁਛ ਖਵਾਉਣਾ।
ਕੀ ਆ?
ਪਰਨੀਤ ਤੂੰ ਵੀ ਘੱਟ ਨਹੀਂ, ਤੂੰ ਕਿਉਂ ਉਹਦੇ ਨਾਲ ਪੰਗਾ ਲਿਆ?
ਅੱਛਾ, ਰੁਕ ਗਿਆ।
ਪਟਕਾ ਸੇਮ ਨਹੀਂ ਬੰਨਿਆ, ਬਾਕੀ ਸਾਰਾ ਕੁਝ ਸੇਮ ਹੈ।
ਫਤਿਹ ਕਰ ਗੱਲ ਸੁਣ ਮੱਖਣਾ।
ਹੈ ਪਰਨੀਤ, ਪਟਕੇ ਤੁਹਾਡੇ ਅੱਡ ਅੱਡ ਨੇ।
ਹਾਂਜੀ।
ਮੈਨੂੰ ਇਹ ਦੱਸੋ ਵੀ ਮੇਰਾ ਇੱਥੇ ਉਹ ਪਿਆ ਸੀ ਬਿਊਟੀ ਬਲੈਂਡਰ, ਉਹ ਕਿੰਨੇ ਚੱਕਿਆ ਉੱਥੋਂ ਅਲਮਾਰੀ ਚੋਂ?
ਮੈਂ
ਕਿੱਧਰ ਰੱਖਿਆ ਈ?
ਮੈਂ
ਮੈਂ ਲੁਕੋ ਰੱਖਿਆ ਹੈ।
ਲੁਕਾਉਣ ਨੂੰ ਤੂੰ ਸਿਰ 'ਚ ਮਾਰਦਾ ਵਾ?
ਹਾਂ, ਮੈਂ ਨਹੀਂ ਦਿੰਦਾ।
ਦੇ ਮੈਨੂੰ ਫੜ ਕੱਢ ਕੇ। ਕਿਹੜੀ ਕਿਹੜੀ ਚੀਜ਼ ਮਰਨ ਵਾਲਾ ਘਰ ਦਾ ਚੁੱਕ ਕੇ
ਹਟ ਜਾ।
ਮੈਂ ਦਿੰਦਾ ਨਹੀਂ।
ਲੈ। ਪਤਾ ਕਿੱਥੇ ਰੱਖ ਦੱਸ ਦੇ ਯਾਰ।
ਝੂਠ ਬੋਲ ਨਹੀਂ ਰੱਖਿਆ ਸੀ।
ਯਾਰ ਮੇਰਾ ਬਿਊਟੀ ਬਲੈਂਡਰ ਹੈ ਨਹੀਂ ਰਸੋਈ 'ਚ।
ਕਿਹੜਾ ਬਿਊਟੀ ਬਲੈਂਡਰ?
ਰਸੋਈ 'ਚ ਕਹਿ ਰਹੀ ਆ।
ਤੂੰ ਹੀ ਲਾਨੀ ਬਿਊਟੀ ਬਲੈਂਡਰ, ਅਸੀਂ ਤੇ ਯੂਜ਼ ਨਹੀਂ ਕਰਦੇ।
ਯਾਰ ਦੇਖਿਆ ਕਿਸੇ ਨੇ?
ਉਹ ਕੀ ਹੁੰਦਾ ਹੈ?
ਉਹ ਜਿਹੜਾ ਗੋਲ ਗੋਲ ਜਿਹਾ।
ਹੂੰ, ਉਹ ਸਪੰਜ ਜੀ ਹੁੰਦੀ ਹੈਗੀ।
ਅੱਛਾ,
ਹੂੰ।
ਕੀ ਹੋਇਆ ਫਤਿਹ?
ਆ ਬੂਟ ਪਾਓ।
ਆ ਅਸੀਂ ਨਾ ਟੀਵੀ ਲਾ ਰੱਖਿਆ ਟੇਬਲ ਦੇ ਉੱਪਰ, ਜੇ ਕੋਈ ਸਾਡੇ ਘਰੇ ਮਹਿਮਾਨ ਆਊਗਾ ਉਹਨੂੰ ਦਿਖਾਉਣ ਵਾਸਤੇ ਹੈ ਵੀ ਦੂਰੋਂ ਤਾਂ ਦਿਖਦਾ ਨਹੀਂਗਾ, ਸਾਹਮਣੇ ਬਹਿ ਕੇ ਦੇਖਿਓ। ਹਨਾ ਫਤਿਹ?
ਆਪਾਂ ਆ ਬੂਟ ਪਾਓ।
ਹਾਂਜੀ। ਕੌਣ ਪਾਓ ਬੂਟ?
ਤੁਸੀਂ।
ਵੈਸੇ ਤੁਸੀਂ ਮੇਰੇ ਕੋਲ ਆਉਂਦੇ ਨਹੀਂ ਹੈਗੇ ਹੈਂ, ਹੁਣ ਬੂਟ ਮੇਰੇ ਪਾਓ ਤੁਸੀਂ।
ਹਾਂ, ਫੋਨ ਫੜਾਓ, ਮੈਂ ਬਣਾਉਣਾ।
ਨਹੀਂ ਨਹੀਂ ਨਹੀਂ, ਇੱਕ ਵਾਰ ਇੱਕ ਵਾਰੀ ਉਹ ਕਰ ਦੋ।
ਮੰਮਾ, ਮੇਰੇ ਮਾਰਨਾ ਪਾਪਾ ਬਾਰੇ।
ਫਤਿਹ ਨਾ ਕਰੋ ਭਾਜੀ, ਬੰਦ ਕਰਕੇ ਕੈਮਰਾ। ਫਤਿਹ ਨੂੰ ਬੂਟ ਪਾ।